ਚੇਤ ਵਾਲਾ ਭੈਣ ਜੀ ਤੁਸੀਂ ਬਹੁਤ ਅੱਛਾ ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ ਗਾਇਆ ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ-ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ ਲੈਜੈਂਡਸ ਨੇ ਉਹਨਾਂ ਨੂੰ ਤੁਸੀਂ ਐਦਾਂ ਦੀਆਂ ਅਪੱਤੀਜਨਕ ਚੀਜ਼ਾਂ ਕਰ ਉਹ ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ ਤਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਯਾਰ ਚੀਜ਼ਾਂ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋ ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ ਹਰਟ ਕਰਨ ਸੁਰੇਂਦਰ ਚੰਦਾ ਸਾਹਿਬ ਸਾਡੇ ਬੜੇ ਵੱਡੇ ਲੇਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜੋਰ ਨਾਲ ਉਹਨਾਂ ਨੇ ਗਾਇਆ ਮਾਨਕ ਸਾਹਿਬ ਨੇ ਐਸਾ ਗਾਇਆ ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ ਤਹਾਸ਼ਮਾਨ ਸਾਹਿਬ ਨਵਾਰਗਾਨੀ ਕੋਈ ਸਰਦੂਲ ਭਾਜੀ ਵਰਗਾ ਨਹੀਂ ਕੋਈ ਤੇ ਜਿੰਨਾ ਜਿੰਨਾ ਦੇ ਤੁਸੀਂ ਨਾਮ ਲੈ ਰਹੇ ਹੋ ਬੜੇ ਵੱਡੇ ਵੱਡੇ ਫਨਕਾਰ ਅੱਛੇ ਲੋਗ ਨੇ ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ ਅਸੀਂ ਜਾਣਦੇ ਆ ਔਰ ਸਾਡੇ ਘਰੋਂ ਆਉਣਾ ਜਾਣਾ ਰਿਹਾ ਸਾਰਿਆਂ ਦਾ ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ ਮਾਵਾ ਹੈਗੀਆਂ ਨੇ ਪਰ ਭੈਣ ਜੀ ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੌਡਕਾਸਟ ਕਰੋ ਜੀ ਸਭ ਕੁਝ ਕਰੋ ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ ਆਪਣੇ ਬਾਰੇ ਦੱਸੋ ਆਪਣੇ ਗਾਣਿਆਂ ਬਾਰੇ ਦੱਸੋ ਆਪਣੀ ਜਰਨੀ ਬਾਰੇ ਦੱਸੋ ਤੁਸੀਂ ਕਿੰਨੇ ਅੱਛਾ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੱਕ ਪਤੰਗਾ ਸਾਹਿਬ ਉਹਨਾਂ ਬਾਰੇ ਜ਼ਿਕਰ ਕਰੋ ਕੰਪਨੀਆਂ ਬਾਰੇ ਜ਼ਿਕਰ ਕਰੋ ਪ੍ਰੋਡਿਊਸਰ ਸਹਿਬਾਨ ਬਾਰੇ ਜ਼ਿਕਰ ਕਰੋ ਅੱਛੇ ਲੋਕਾਂ ਬਾਰੇ ਜ਼ਿਕਰ ਕਰੋ